ਕੀ ਹੋ ਗਿਆ ਜੀ, ਗੁੱਸਾ ਕਰ ਰਹੇ ਤੇ?
ਉਹ ਵੀਰੇ, ਗੱਲ ਦਾ ਗੁੱਸਾ ਨਹੀਂ ਗਾ, ਉਹ ਰੋਟੀ ਚੱਕ ਕੇ ਲੈ ਗਿਆ, ਉਹਨਾਂ ਨੇ ਪ੍ਰਸ਼ਾਦਾ ਛਕਣਾ ਹੈ।
ਹਾਂ।
ਉਹ ਆਨਲਾਈਨ ਪ੍ਰਸ਼ਾਦਾ ਛਕਦੇ ਨਹੀਂ ਨਿਆਲੇ ਹੋਰੀ, ਮੈਂ ਤਾਂ ਕਹਿ ਰਿਹਾ ਫਿਰ।
ਫਿਰ?
ਉਹ ਕਹ ਬਾਈ ਮੈਂ ਲੈ ਕੇ ਆਏ ਨੇ, ਮੈਂ ਤਾਂ ਫਿਰ ਕਹਿ ਰਿਹਾ ਵਾਂ ਬਾਹਰ ਦਾ ਗੁਰੂ ਦਾ ਪ੍ਰਸ਼ਾਦਾ ਹੈ, ਤਾਂ ਕਹਿ ਰਿਹਾ ਜੀ ਫਿਰ ਮੈਂ। ਉਹ ਬੰਦੇ ਅੰਦਰ ਕਰਕੇ ਰੱਖਣਾ ਨਾ ਫਿਰ, ਮੈਂ ਤਾਂ ਨਹੀਂ ਕਿਸੇ ਨੂੰ ਬਾਹਰ ਨਹੀਂ ਆਉਣ ਦਿੰਦਾ ਨਾ ਫਿਰ।
ਠੀਕ ਹੈ, ਠੀਕ ਹੈ, ਡਿਊਟੀ ਆ ਤੇਰੀ ਪੱਕੀ ਯਾਰ। ਤੂੰ ਸਿਆਣਾ ਬੰਦਾ ਯਾਰ, ਤੇਰੀ ਪੱਕੀ ਡਿਊਟੀ ਹੈ ਯਾਰ।
ਹਾਂ ਜੀ, ਫਿਰ ਮੈਂ ਤਾਂ ਠੀਕ ਹੈ ਜੀ, ਫਿਰ ਮੈਂ ਤਾਂ ਠੀਕ ਹੈ ਜੀ, ਠੀਕ ਹੈ ਜੀ, ਮੈਂ ਤਾਂ ਕਹਿ ਰਿਹਾ ਜੀ।
ਹੈ ਠੀਕ ਨਹੀਂ?
ਵਧੀਆ ਜੀ, ਵਾਹਿਗੁਰੂ ਜੀ।
ਹਾਂ, ਹੋਰ ਠੀਕ ਆ?
ਬਸ ਵਧੀਆ, ਹਾਂ ਮੈਂ ਤਾਂ ਠੀਕ ਠਾਕ ਹਾਂ ਜੀ, ਵਧੀਆ।
ਚੱਲ ਬਹੁਤ ਵਧੀਆ। ਗਗਨ, ਤੂੰ ਇੰਨਾ ਪਿਆਰਾ ਬੱਚਾ ਕਾਹਤੋਂ ਆ?
ਉਹ ਠੀਕ ਹੈ, ਕਿਉਂ ਕਰਕੇ ਭਾਈ ਫਿਰ ਕਿਸੇ ਦਾ ਕਹਿੰਦਾ ਜੂਠਾ ਭਾਂਡਾ ਨਹੀਂ ਖਾਣਾ, ਕਿਸੇ ਕਦੀ ਝੂਠ ਨਹੀਂ ਖਾਂਦਾ, ਹੁਣ ਬਿਲਕੁਲ ਛੱਡਤਾ ਮੈਂ।
ਅੱਛਾ,
ਹੁਣ ਛੱਡਤਾ, ਇਹ ਕੰਮ ਛੱਡਤਾ, ਹੁਣ ਨਹੀਂ ਇਹ ਮੈਂ ਕੰਮ ਕਰਦਾ।
ਠੀਕ ਹੈ,
ਹੁਣ ਵਾਹਿਗੁਰੂ ਵਾਹਿਗੁਰੂ ਕਰਨਾ, ਹੁਣ ਨਹੀਂ ਇਹ ਕੰਮ ਕਰਦਾ, ਹੁਣ ਛੱਡਤਾ,
ਠੀਕ ਹੈ, ਗੁੱਡ, ਵੈਰੀ ਗੁੱਡ ਯਾਰ, ਬਹੁਤ ਅੱਛੀ ਗੱਲ ਆ।
ਹੁਣ ਛੱਡਤਾ। ਠੀਕ ਹੈ ਜੀ, ਹੁਣ ਛੱਡਤਾ। ਹਾਂ
ਤੈਨੂੰ ਸੰਗਤ ਪਤਾ ਕਿੰਨਾ ਪਿਆਰ ਕਰਦੀ, ਮੈਂ ਕਿੰਨੀ ਵਾਰੀ ਦੱਸ ਚੁੱਕੀ ਆ।
ਠੀਕ ਹੈ ਜੀ।
ਆਹ ਦੇਖ ਤੇਰੇ ਕੀ ਆ, ਕੌਣ ਜਾ, ਖੜ ਜਾ, ਡਰਦਾ ਕਾਹਤੋਂ ਆ? ਉੱਪਰ ਗਰਦਨ ਚੱਕੀ। ਆ ਦੇਖੋ ਜੀ, ਇਹਦੇ ਕੌਣ ਜਾ ਆ, ਕਢਾ ਦਨੇ ਆਪਾਂ ਡਾਕਟਰ ਨੂੰ ਕਹਿ ਕੇ ਕਢਾ ਦੀ ਗਗਨ।
ਨਾ ਜੀ ਨਾ ਨਾ, ਇਹ ਕੰਮ ਨਾ ਕਰੋ ਨਾ, ਇਹ ਕੰਮ ਨਾ ਕਰਿਆ ਕਰੋ ਜੀ।
ਕੱਢਦਾ ਨੇ ਤਾਂ ਆਪਾਂ ਘਰੀ ਕੱਢਦਾ ਨੇ ਇਲੈਕਟ੍ਰਿਕ ਨੂੰ ਹੈ। ਇਹ ਕੰਮ ਨਾ ਕਰੀਏ, ਕੱਢਦਾ ਨੇ ਆਪਾਂ ਬਾਪੂ ਤੋਂ ਪਲਾਸ ਮੰਗਾ ਕੇ ਕੱਢ ਕੇ ਪਰੇ ਕਰਦੇ।
ਨਹੀਂ ਨਹੀਂ ਨਹੀਂ, ਉਹ ਮੈਂ ਕੰਮ ਨਹੀਂ ਕਰਦਾ ਜੀ, ਮੈਂ ਤੇ ਵਾਹਿਗੁਰੂ ਦਾ ਨਾਮ ਜਪਦਾ ਜੀ, ਮੈਂ ਰੋਜ਼ ਨਾਮ ਜਪਣਾ ਵਾ।
ਪੱਕਾ ਜਪਦੇ ਹੋ? ਮੈਂ ਕਦੇ ਸੁਣਿਆ ਤਾਂ ਹੈ ਨਹੀਂ ਕਦੇ ਜਪਦਾ।
ਹਾਂ, ਰੋਜ਼ ਜਪਣਾ, ਅੱਜ ਪਾਇਆ, ਸਾਰਿਆਂ ਨੇ ਨਾਮ ਜਪਾਇਆ।
ਪੱਕਾ ਬਾਪੂ ਜੀ ਨੇ ਨਾਮ ਜਪਾਇਆ ਅੱਜ?
ਹਾਂ ਜੀ ਹਾਂ, ਸਾਰਿਆਂ ਨੇ
ਨਹੀਂ, ਇਹਨੇ ਨਹੀਂ ਜਪਾਇਆ, ਕਿਸੇ ਹੋਰ ਨੇ ਜਪਾਇਆ। ਇਹ ਤਾਂ ਬਸ ਫਲਾਣਾ ਕੀ ਕਰ ਰਿਹਾ, ਫਲਾਣਾ ਕੀ ਕਰ ਰਿਹਾ, ਉਹ ਕਬੂਤਰ ਆ ਗਿਆ।
ਹੈ
ਇਹੋ ਜਿਹੀਆਂ ਗੱਲਾਂ 'ਚ ਕਿਆ ਫਾਇਦਾ।
ਕਿੱਥੇ ਜਪਾਇਆ ਨਾਮ ਤੈਨੇ?
ਉਹ ਜਪਾਇਆ ਸਾਰਿਆਂ ਨੇ, ਰਹਿਣ ਦੋ ਜੀ, ਹੁਣ ਛੱਡ ਦੋ ਜੀ। ਨਹੀਂ ਨਹੀਂ, ਹੁਣ ਰਹਿਣ ਦੋ, ਹੁਣ ਰਹਿਣ ਦੋ, ਹੁਣ ਰਹਿਣ ਦੋ, ਹੁਣ ਰਹਿਣ ਦੋ, ਹੁਣ ਰਹਿਣ ਦੋ।
ਕਿੱਦਾਂ ਜਪਾਇਆ? ਚੰਗਾ, ਕਿੱਦਾਂ ਜਪਾਇਆ? ਕੋਈ ਸ਼ਬਦ ਤਾਂ ਸੁਣਾ ਦੇ ਸਾਨੂੰ, ਕੋਈ ਸ਼ਬਦ ਤਾਂ।
ਮੈਂ ਠੀਕ ਨਹੀਂ ਗਈ, ਮੈਂ ਬਾਹਰ ਬਹਿ ਗਿਆ ਤਾਂ ਉਹਨੇ ਮਨਾ ਕੀਤਾ, ਮੈਂ ਰਹਿਣ ਦੋ ਜੀ, ਮੈਂ ਤਾਂ ਕਰਾਂ ਜੀ।
ਤੂੰ ਠੀਕ ਆ, ਮੈਨੂੰ ਸਾਰਾ ਪਤਾ। ਚੰਗਾ ਸ਼ਬਦ ਸੁਣਾ ਦੇ ਫਿਰ ਇੱਕ ਸੰਗਤ ਨੂੰ, ਤਾਂ ਹੀ ਪਤਾ ਲੱਗੂ ਵੀ ਤੇ ਸਿਮਰਨ ਕਰਾਇਆ।
ਸਵੇਰੇ ਸੁਣਾ ਦਾਂਗਾ ਜੀ ਹੁਣ ਮੈਂ ਰਹਿਣ- ਸਵੇਰੇ ਸਵੇਰੇ।
ਹੁਣੇ ਸੁਣਾ ਦੇ, ਹੁਣੇ ਸੁਣਾ ਦੇ ਪੁੱਤ।
ਉਹ ਗੁਰੂ ਨੇ ਪ੍ਰਸ਼ਾਦਾ ਖਾਤਾ, ਮੈਂ ਮੈਂ ਤਾਂ ਦਾਲ ਪੈ ਕੇ ਦਵਾਈ ਦਵੀ ਦਿੱਤੀ ਵੀ ਰਹਿਣ ਦੋ ਜੀ, ਮੈਂ ਠੀਕ ਨਹੀਂ ਗਈ।
ਝੂਠਾ ਦੇਖ ਲੈ ਕਿੰਨਾ
ਉਹ ਨਹੀਂ, ਪੁੱਛ ਲਓ ਨੈਲੇ ਨੂੰ, ਪੁੱਛ ਲਓ ਚਾਹੇ, ਮੈਂ ਪੁੱਛਾ ਦਿੰਦਾ, ਮੈਂ ਠੀਕ ਨਹੀਂ ਗਾ, ਉਹਨੇ ਨੈਲੇ ਨੇ ਵੀ ਟੈਸਟ ਕਰਾਇਆ ਜੀ ਮੈਨੂੰ।
ਹੈ ਜੀ। ਬਿਮਾਰ ਹੈ ਬਾਪੂ ਜੀ?
ਤਾਂ ਹੀ ਤਾਂ ਫਿਰ ਨਹੀਂ ਨਹੀਂ, ਪੁੱਛ ਲਓ ਨੈਲੇ ਨੂੰ, ਪੁੱਛਾ ਦਿੰਦਾ ਮੈਂ।
ਬਹਾਨੇਬਾਜ਼ ਹੈ ਜੀ।
ਚੱਲ ਪਛਾ, ਚੱਲ ਚੱਲ ਚੱਲ, ਚੰਗਾ ਚੱਲ।
ਉਹ ਬੁਲਾ ਲਓ, ਅਰੇ ਬਾਹਰ ਹੀ ਬੁਲਾ ਲਓ, ਬਾਹਰ ਹੀ ਬੁਲਾ ਲਓ, ਬਾਹਰ ਹੀ ਬੁਲਾ ਲਓ।
ਨਿਆਲੇ ਉਰੇ ਆਈ ਵੀਰੇ।
ਤਾਂ ਹੀ ਤਾਂ ਮੈਂ ਕਹਿ ਰਿਹਾ, ਮੈਂ ਤਾਂ ਠੀਕ ਤਾਂ ਕਹਿ ਰਿਹਾ ਬਾਹਰ ਬੁਲਾ ਲਓ।
ਨਹੀਂ, ਤੁਸੀਂ ਉਰੇ ਰਾਖੀ ਖੜੇ ਹੋ ਸਾਰਿਆਂ ਦੀ?
ਹਾਂ, ਫਿਰ ਮੈਂ ਤਾਂ ਕਹਿ ਰਿਹਾ ਨਾ, ਉਹਨੇ ਉਹਨਾਂ ਕੋਲ ਉਹ ਬ- ਪ੍ਰਸ਼ਾਦਾ ਨਾ ਛਕ ਲੈਣਾ ਸੋਫੀ, ਤਾਂ ਕਹਿ ਰਿਹਾ ਜੀ ਫਿਰ ਮੈਂ ਨਾਲੇ ਨੂੰ ਪੁੱਛ ਲਓ, ਮੈਂ ਤਾਂ ਬਾਹਰ ਕਰ ਉਹ ਨਿਆਣੇ ਨੂੰ ਕਹਿੰਦਾ ਤਾਂ ਪੁੱਛੋ ਬਾਈ, ਤਾਂ ਪ੍ਰਸ਼ਟ ਕਰਾਇਆ ਉਹਨੇ, ਤਾਂ ਮਾਰਾ ਦਵਾਈ ਲੈ ਕੇ ਤਾਂ ਪੇਟ ਖਰਾਬ।
ਕਿਹਦੀ ਕਿਹਦੀ ਰਾਖੀ ਖੜੇ ਹੋ? ਅੱਛਾ ਅੱਛਾ, ਕੀ ਕਹਿਣਾ, ਕੀ ਪੁੱਛਣਾ ਨਿਆਲੇ ਤੋਂ? ਇਹ ਬਿਮਾਰ ਹੈ ਜੀ?
ਰੈਸਟ ਹਾਂਜੀ, ਦਸਤ ਲੱਗੇ ਹੋਏ ਆ ਜੀ ਇਹਨੂੰ।
ਕੀ ਹੋ ਗਿਆ?
ਦਸਤ ਲੱਗੇ ਹੋਏ ਆ ਜੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ,
ਹਾਂਜੀ।
ਹਾਂ, ਕਹਿ ਰਿਹਾ ਪੁੱਛ ਲਓ।
ਠੀਕ ਹੈ।
ਸਮਾਨ ਜ਼ਿਆਦਾ ਖਾਂਦਾ ਜੀ ਦਿਨ ਚ,
ਹੈ ਜੀ।
ਦਸਤ ਤਾਂ ਲੱਗੇ ਨੇ ਜੀ, ਸਮਾਨ ਜ਼ਿਆਦਾ ਖਾਂਦਾ ਦਿਨ ਚ। ਕਦੇ ਕੇਲਾ ਖਾ ਲਿਆ, ਕਦੇ ਸੇਬ ਖਾ ਲਿਆ, ਕਦੇ ਕੁਛ ਖਾ ਲਿਆ, ਕਦੇ ਕੁਛ ਖਾ।
ਗਗਨ, ਤੇਰੀ ਢਿੱਡੀ ਤਾਂ ਮੜੀ ਜੀ, ਇੰਨਾ ਕੁਛ ਕਾਹਤੋਂ ਖਾਨਾ?
ਹਾਂ ਜੀ। ਨਹੀਂ ਖਾਂਦਾ ਹੀ, ਨਹੀਂ ਖਾਂਦਾ ਇਹ, ਉਹਨੇ ਖਾਂਦਾ ਜੀ, ਮੈਂ ਚਾਹ ਪਾਣੀ ਪੀਣਾ ਜੀ, ਮੈਂ ਨਹੀਂ ਖਾਂਦਾ, ਨਹੀਂ ਚੱਕਦਾ ਇਹ, ਨਹੀਂ ਖਾਂਦਾ ਜੀ।
ਹਾਂ, ਇਹ ਬਾਪੂ ਜਾਣ ਕੇ ਕਹਿੰਦਾ।
ਹਾਂ ਜੀ ਹਾਂ।
ਹਾਂ
ਚਾਹ ਪਾਣੀ ਦੇ ਨਾਲ ਸਮੋਸੇ ਵੀ ਖਾਦੇ ਨੇ ਜੀ, ਸਾਨੂੰ ਨਹੀਂ ਮਿਲਿਆ, ਇਹਨੇ ਦੋ ਦੋ ਖਾਦੇ ਨੇ।
ਹਾਂ। ਓਏ,
ਉਹ ਮੈਂ ਤੇ ਕੰਮ ਕਰਨਾ ਜੀ ਫਿਰ, ਇਹ ਤੇ ਕੰਮ ਵੀ ਨਹੀਂ ਕਰਦਾ, ਉਹ ਤੇ ਕੰਮ ਕਰਨਾ ਪੁੱਛ ਲਓ ਮੈਂ, ਮੈਂ ਤੇ ਕੰਮ ਕਰਨਾ ਆਪਣਾ, ਮੈਂ ਤੇ ਕੰਮ ਕਰਨਾ ਹੀ, ਇਹ ਤੋਂ ਨਹੀਂ ਕਰਦਾ।
ਇਹ ਬਾਪੂ ਨੂੰ ਸਮੋਸੇ ਨਹੀਂ ਦਿੱਤੇ?
ਉਹ ਮੈਂ ਕਿੱਥੋਂ ਦਿੰਦਾ, ਮੈਂ ਕਿੱਥੋਂ ਲਿਆਦਾ ਜੀ? ਉਹ ਕਹਿੰਦਾ ਫਿਰ ਪਤਾ ਮੇਰੇ ਨਾਲ ਬੋਲਦਾ, ਮੈਂ ਤਾਂ ਨਹੀਂ ਦਿੰਦਾ ਨਹੀਂ ਮੈਂ ਉਹਨਾਂ ਦਾ ਕਹਿੰਦਾ ਮੈਨੂੰ ਮਿਲੇ ਨਹੀਂ, ਕਿਸੇ ਨੂੰ ਕਹਿੰਦਾ ਨਹੀਂ ਦੇਣਾ, ਮਨਾ ਕੀਤਾ ਪਿਆ, ਮੈਂ ਨਹੀਂ ਕੰਮ ਕਰਦਾ ਜੀ।
ਤੇਰਾ ਢਿੱਡ ਤਾਂ ਤੇਰਾ ਮਾੜਾ ਜਿਹਾ ਢਿੱਡ ਤਾਂ ਦੇਖੀ, ਤੇਰਾ ਢਿੱਡ ਤਾਂ ਐਡਾ ਕਾ ਹੈ, ਇੰਨਾ ਕੁਝ ਕਿਵੇਂ ਖਾ ਜਾਂਦਾ ਤੂੰ?
ਰਹਿਣ ਦੋ ਜੀ, ਰਹਿਣ ਦੋ ਜੀ, ਰਹਿਣ ਦੋ, ਰਹਿਣ ਦੋ ਵਿਚਾਰਾ। ਉਹ ਮਗਰ ਕੰਮ ਸੇਵਾ ਕਰਨਾ ਤਾਂ ਕੰਮ ਕਰਨਾ, ਫਿਰ ਤਾਂ ਖਾਣਾ ਹੀ, ਸਵੇਰੇ ਝਾੜੂ ਪੋਚਾ ਰੋਜ਼ ਕਰਨਾ ਤਾਂ ਕਰਨਾ।
ਇਹ ਆ ਜੀ ਮਸਤ ਘੈਂਟ ਬੱਚਾ ਜੀ, ਇਹ ਪੂਰਾ ਘੈਂਟ ਬੱਚਾ, ਪਿਆਰਾ ਬੱਚਾ ਪੂਰਾ, ਗਗਨਦੀਪ ਸਿੰਘ ਨੰਨਾ ਹੈ ਜੀ।
ਬਹੁਤ ਹੀ ਬਹੁਤ ਸੇਵਾ ਕਰਦਾ ਜੀ।
ਸੇਵਾ ਬਹੁਤ ਕਰਦਾ ਜੀ, ਡਿਊਟੀ ਬਹੁਤ ਆ।
ਹਾਂਜੀ, ਬਹੁਤ ਸਾਲ ਡਿਊਟੀ।
ਸਾਰਿਆਂ ਨੂੰ ਅੰਦਰ ਮਤਲਬ ਨਿਗਾਹ ਰੱਖਣੀ ਵੀ ਕਿਹਨੇ ਪ੍ਰਸ਼ਾਦਾ ਛਕ ਲਿਆ, ਕਿਹੜਾ ਪੈ ਗਿਆ।
ਹਾਂਜੀ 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 ਹਾਂਜੀ
ਅੱਧਿਆਂ ਨੂੰ ਝਿੜਕ ਵੀ ਦਿੰਦਾ ਜੀ, ਉੱਚੀ ਉੱਚੀ ਬੋਲਦਾ ਹੁੰਦਾ ਵੀ ਚਲੋ ਚਲੋ ਇਦਾਂ ਕਰੋ, ਇਦਾਂ ਕਰੋ। ਹੈਂ ਗਗਨ, ਕਹਿਣਾ ਉਹਨਾਂ ਨੇ ਝਿੜਕਣਾ ਪੈਂਦਾ, ਫਿਰ ਸੈੱਟ ਨਹੀਂ ਬੈਠਦੇ।
ਹਾਂਜੀ ਹਾਂਜੀ। ਹੁਣ ਨਹੀਂ ਕਰਦਾ ਜੀ, ਰਹਿਣ ਦੋ, ਛੱਡ ਦੋ ਜੀ, ਹੁਣ ਛੱਡ ਦੋ, ਹੁਣ ਛੱਡ ਦੋ ਜੀ, ਹੁਣ ਛੱਡ ਦੋ।
ਹੈਂ, ਛੱਡ ਦਈਏ? ਚੰਗਾ ਜੀ, ਛੱਡ ਦੇਣਾ ਜੀ। ਠੀਕ ਆ, ਮੈਂ ਫਿਰ ਛੱਡ ਦੇਣਾ। ਤੈਨੂੰ ਸੰਗਤ ਦੇਖਣਾ ਚਾਹੁੰਦੀ ਆ, ਮੈਨੂੰ ਤਾਂ ਕਰਕੇ ਵੀਡੀਓ ਤੇਰੀ ਬਣਾਉਣੀ ਪੈ ਗਈ।
ਠੀਕ ਹੈ ਜੀ, ਹੁਣ ਮੈਂ ਸਵੇਰੇ ਕਰ ਲਾਂਗਾ, ਕੋਈ ਗੱਲ ਨਹੀਂ।
ਹਾਂ, ਤੂੰ ਸੰਗਤ ਪਿਆਰ ਕਰਦੀ ਆ ਤੈਨੂੰ, ਤਾਂ ਕਰਕੇ ਮੈਨੂੰ ਬਣਾਉਣੀ ਪੈ ਗਈ।
ਚੱਲ ਮੈਂ ਕੋਈ ਗੱਲ ਨਹੀਂ, ਮੈਂ ਕਹਿੰਦਾ ਮੈਂ ਸਵੇਰੇ ਕਰ ਦੂੰਗਾ, ਕੋਈ ਗੱਲ ਨਹੀਂ, ਹੁਣ ਛੱਡ ਦੂੰਗਾ।
ਠੀਕ ਆ, ਸਵੇਰੇ ਸ਼ਬਦ ਵੀ ਸੁਣਾ ਦਿਓ, ਨਾਲੇ ਪਿਆਰੀਆਂ ਪਿਆਰੀਆਂ ਗੱਲਾਂ। ਠੀਕ ਆ, ਓਕੇ।
ਠੀਕ ਹੈ, ਠੀਕ।
ਹੁਣ ਤੁਸੀਂ ਪੈ ਜਾਓ। ਸਾਰੇ ਬੰਦੇ ਦੇਖੋ ਪ੍ਰਸ਼ਾਦਾ ਛਕ ਲਿਆ ਔਰ ਸਾਰੇ ਵੀਰ ਸੰਗਤ ਜੀ ਇੱਧਰ ਵੀ ਪਏ ਨੇ ਔਰ ਆਪ ਜੀ ਨੂੰ ਅਸੀਂ ਮਾੜਾ ਜਿਹਾ ਦਿਖਾਉਂਦੇ ਹਾਂ ਅੰਦਰ।
ਚਲੋ ਠੀਕ।
ਤੇ ਸਾਰੇ ਵੀਰ ਨਾ ਜੀ ਵਿੱਚੋਂ ਸੱਤਰ ਅੱਸੀ ਕੁ ਜਾਣੇ ਤਾਂ ਜੀ ਜਿਹੜੇ ਤਿਆਰ ਨੇ ਜੀ। ਸਰਪੰਚ ਸਾਹਿਬ, ਕੀ ਹਾਲ ਨੇ ਜੀ ਸਰਪੰਚ? ਠੀਕ ਹੋ ਪੁੱਤ? Very good. Sarpanch ਦੀ ਬਹੁਤ ਵੱਡੀ ਡਿਊਟੀ ਹੈ ਸੰਗਤ ਜੀ, ਇਹ ਸੇਵਾਦਾਰਾਂ ਦੇ ਵਿੱਚ ਭਰਤੀ ਹੈ ਜੀ। ਇਹ ਵੀਰੇ ਦੀ ਝਾੜੂ ਪੋਚੇ ਤੇ ਬਾਥਰੂਮਾਂ ਤੇ ਡਿਊਟੀ ਆ, ਮਤਲਬ ਪੂਰੀ ਡਿਊਟੀ ਨਿਭਾਉਂਦਾ ਜੀ ਹੱਦ ਤੋਂ ਵੱਧ। ਬਹੁਤ ਚੰਗਾ ਬੱਚਾ ਜੀ। ਪਿੱਛੇ ਜਿਹੇ ਅਸੀਂ ਇਹਦਾ ਬਰਥਡੇ ਸੈਲੀਬ੍ਰੇਟ ਕੀਤਾ ਸੀ, ਉਦੋਂ ਖੁਸ਼ ਹੋ ਗਿਆ ਬੱਚਾ ਸਾਡਾ ਨਾ ਸਰਪੰਚ। ਔਰ ਸਾਰੇ ਵੀਰ ਜਿਹੜੇ ਸੰਗਤ ਜੀ ਹੁਣ ਦਵਾਈ ਲੈ ਕੇ ਆਪਣੇ ਆਪਣੇ ਜਿਹੜਾ ਬਿਸਤਰਿਆਂ ਦੇ ਵਿੱਚ ਜਾਣਗੇ ਜੀ। ਤੇ ਇਦਾਂ ਮਤਲਬ ਇਹ ਪਰਿਵਾਰ ਆਪਣਾ। ਸੰਗਤ ਅੱਗੇ ਬੇਨਤੀ ਹੈ ਸਾਡੀ, ਇਸ ਹਾਲ ਦੇ ਉੱਪਰ ਇੱਕ ਦੂਜਾ ਹਾਲ ਬਣਾਉਣਾ ਜੀ। ਸੰਗਤ ਜ਼ਰੂਰ ਮਦਦ ਕਰੇ ਬਿਲਡਿੰਗ ਮਟੀਰੀਅਲ ਦੇ ਰੂਪ ਦੇ ਵਿੱਚ, ਤਾਂ ਜੋ ਇਹ ਘਰ ਹੋਰ ਵੱਡਾ ਬਣਾ ਕੇ ਤਾਂ ਜਿਹੜੇ ਹੋਰ ਸੌ ਮੈਂਬਰਾਂ ਨੂੰ ਉੱਪਰ ਲਿਆ ਕੇ ਰੱਖ ਸਕੀਏ ਜੀ। ਕਿਉਂਕਿ ਆਪ ਜੀ ਨੂੰ ਪਤਾ ਸਾਰੀ ਸੰਗਤ ਨੂੰ ਵੀ ਅੱਗੇ ਮੈਂਬਰ ਕਿੰਨੇ ਹੋਰ ਆਉਣੇ ਨੇ। ਸੌ ਮੈਂਬਰ ਤਾਂ ਉਰੇ ਰਹਿ ਰਿਹਾ, ਪ੍ਰਸ਼ਾਦੇ ਤੋਂ ਕੌਣ ਰਹਿ ਗਿਆ?
ਆਓ ਬਾਬਾ ਰਹਿ ਗਿਆ।
ਇਹ ਸੰਦੀਪ ਆ ਜੀ, ਰੁੜਕੇ ਕਲਾਂ ਵਾਲਾ ਜੀ। ਸੰਦੀਪ ਜੀ ਨੂੰ ਆਪ ਜੀ ਜਾਣਦੇ ਹੋ, ਛਕਾਓ ਪ੍ਰਸ਼ਾਦਾ ਜੀ। ਔਰ ਕੁਛ ਵੀਰ ਇੱਧਰ ਬਰਤਨ ਸਾਫ਼ ਕਰ ਰਹੇ ਨੇ ਜੀ। ਆ ਦੇਖੋ ਗਗਨ ਦੀ ਬਸ ਜੀ ਇਦਾਂ ਡਿਊਟੀ ਨੂੰ ਸੰਗਤ ਜੀ ਬੇਚੈਨੀ ਲੱਗ ਜਾਂਦੀ ਆ ਵੀ ਕੋਈ ਭਾਂਡਾ ਨਾ ਬਾਹਰ ਰਹਿ ਜੇ, ਕੋਈ ਗੇਟ ਨਾ ਖੁੱਲਾ ਰਹਿ ਜੇ, ਕੋਈ ਬੰਦਾ ਨਾ ਇੱਧਰ ਉੱਧਰ। ਕਈ ਵਾਰੀ ਪ੍ਰਸ਼ਾਦਾ ਛਕਦੇ ਨੂੰ ਨਾ ਜੀ ਵੈਸੇ ਹੀ ਠਾਲ ਦਿੰਦਾ ਵੀ ਚਲੋ ਚਲੋ ਉੱਠੋ ਉੱਠੋ, ਕਿਉਂਕਿ ਮੈਂਟਲੀ ਨੇ ਕੁਛ ਵੀਰ ਵੈਸੇ ਹੀ ਉੱਠ ਖੜਦੇ ਨੇ ਜੀ ਵੀ ਇਹਨੇ ਹਾਕ ਮਾਰਤੀ। ਆ ਦੇਖੋ, ਆ ਦੇਖੋ, ਹੁਣ ਕਹਿੰਦਾ ਉੱਪਰ ਚੱਲ, ਉੱਪਰ ਚੱਲ, ਉੱਪਰ ਚੱਲ। ਆ ਦੇਖੋ, ਉਹ ਕਹਿੰਦਾ ਮੈਂ ਇੱਧਰ ਵਗ ਜਾ, ਉਹ ਕਹਿੰਦਾ ਨਹੀਂ ਨਹੀਂ ਉੱਪਰ ਚੱਲ, ਦਵਾਈ ਲੈਣੀ ਆ। ਏਦਾਂ ਮਤਲਬ ਡਿਊਟੀ ਪੂਰੀ ਨਿਭਾਉਂਦਾ ਜੀ ਹੱਦ ਤੋਂ ਵੱਧ। ਔਰ ਸੰਗਤ ਜੀ ਕਈ ਵਾਰੀ ਨਾ ਕੋਈ ਪ੍ਰਸ਼ਾਦਾ ਛਕਦੇ ਹੁੰਦੇ ਨੇ, ਵੈਸੇ ਹੀ ਬੈਠੇ ਕਹਿ ਦਿੰਦਾ ਜੀ ਵੀ ਚਲੋ ਚਲੋ ਪ੍ਰਸ਼ਾਦਾ ਛਕ ਲਿਓ। ਕਈ ਵਾਰੀ ਛੱਡ ਕੇ ਏਦਾਂ ਹੀ ਚੱਲ ਜਾਂਦੇ ਨੇ। ਰਾਤ ਦੋ ਜਾਣੇ ਏਦਾਂ ਹੀ ਚੱਲ ਗਏ, ਫਿਰ ਦੁਬਾਰਾ ਪ੍ਰਸ਼ਾਦਾ ਛਕਾਇਆ ਜੀ। ਹੁਣ ਏਦਾਂ ਤਾਂ ਬੈਠੇ ਜਿੰਨਾ ਚਿਰ ਸਾਰੇ ਗੇਟ ਬੰਦ ਨਹੀਂ ਹੁੰਦੇ ਓਨਾ ਚਿਰ ਮਤਲਬ ਇਹ ਉਰੋਂ ਨਹੀਂ ਉੱਠੂਗਾ ਜੀ।
ਹਾਂਜੀ ਸੰਗਤ ਜੀ, ਤੁਸੀਂ ਦੇਖਿਆ ਗਗਨ ਦੀਆਂ ਗੱਲਾਂ ਨੂੰ ਸੁਣਿਆ, ਔਰ ਆਪ ਜੀ ਅੱਗੇ ਬੇਨਤੀ ਆ, ਇਸ ਘਰ ਦੇ ਵਿੱਚ ਜਿੰਨੇ ਮੈਂਬਰ ਨੇ ਉਹਨਾਂ ਦੀ ਗਿਣਤੀ ਵੱਧ ਰਹੀ ਹੈ, ਹੋਰ ਬਹੁਤ ਵੀਰ ਨੇ, ਆਪ ਜੀ ਨੂੰ ਪਤਾ ਦਿਨੋਂ ਦਿਨ ਵੱਧਦਾ ਜਾ ਰਿਹਾ ਘਰ। ਅੱਗੇ ਵੱਡਾ ਹਾਲ ਸ਼ੁਰੂ ਕਰਨਾ ਸੰਗਤ ਜੀ। ਪਿਛਲੇ ਚਾਰ ਪੰਜ ਮਹੀਨਿਆਂ ਦੇ ਵਿੱਚ ਜਿਹੜੀ ਪਿੱਛੇ ਬਿਲਡਿੰਗ ਬਣ ਰਹੀ ਆ, ਇਹ ਬਣ ਕੇ ਤਿਆਰ ਹੋ ਗਈ ਸੰਗਤ ਜੀ। ਇਹਦੇ ਵਿੱਚ ਦਸ ਕਮਰੇ ਨੇ, ਜਿਵੇਂ ਕਿ ਕੋਈ ਆਈ ਗਈ ਸੰਗਤ ਰਹਿ ਸਕਦੀ ਆ। ਸੇਵਾਦਾਰਾਂ ਦੇ ਰਹਿਣ ਲਈ ਕੋਈ ਕਮਰਾ ਨਹੀਂ ਸੀਗਾ ਜੀ, ਦਫ਼ਤਰ ਨਹੀਂ ਸੀਗਾ ਜੀ, ਪ੍ਰਸ਼ਾਦਾ ਬਣਾਉਣ ਦਾ ਪ੍ਰਬੰਧ ਨਹੀਂ ਸੀਗਾ, ਪ੍ਰਸ਼ਾਦਾ ਘਰ ਤੋਂ ਬਣ ਕੇ ਆਉਂਦਾ ਸੀ ਸੰਗਤ ਜੀ। ਆਪ ਜੀ ਨੂੰ ਪਤਾ ਪਿਛਲੇ ਚਾਰ ਸਵਾ ਚਾਰ ਸਾਲ ਤੋਂ ਤੇ ਸਾਰਾ ਪ੍ਰਬੰਧ ਇੱਧਰ ਹੋ ਚੁੱਕਿਆ ਜੀ। ਮੂਹਰੇ ਸ਼ੈੱਡ ਪੈ ਗਿਆ, ਪਿੱਛੇ ਇੱਕ ਸ਼ੈੱਡ ਪੈਣਾ, ਬਾਕੀ ਕੁਝ ਚੀਜ਼ਾਂ ਬਾਕੀ ਨੇ, ਰਹਿਸ਼ ਅਜੇ ਆਪਾਂ ਕਰਨੀ ਇਹਦੇ ਵਿੱਚ ਜੀ ਦਸ ਪੰਦਰਾਂ ਦਿਨਾਂ ਨੂੰ। ਔਰ ਜਿਹੜਾ ਪਿੱਛੇ ਹਾਲ ਆ ਸੰਗਤ ਜੀ, ਜਿਹਦੇ ਵਿੱਚੋਂ ਅਸੀਂ ਪਹਿਲਾਂ ਆਪ ਜੀ ਨੂੰ ਵੀਡੀਓ ਦਿਖਾਈ ਸੀ, ਉਸ ਹਾਲ ਨੂੰ ਆਪਾਂ ਨੇ ਉੱਪਰ ਜਿਹੜਾ ਦੀਵਾਰ ਤੋਂ ਬਣਾਉਣਾ ਜੀ ਸੰਗਤ ਜੀ। ਆਪਾਂ ਚਾਹੁੰਦੇ ਹਾਂ ਵੀ ਤਿੰਨ ਚਾਰ ਮੰਜ਼ਿਲਾਂ ਉੱਪਰ ਹੋਣ, ਸੰਗਤ ਵੱਧ ਤੋਂ ਵੱਧ ਬਿਲਡਿੰਗ ਮਟੀਰੀਅਲ ਭੇਜਣ ਜੀ, ਜਿਵੇਂ ਕਿ ਰੇਤਾ ਬਜਰੀ, ਜਿਹੜੀਆਂ ਰੇਤੇ ਦੇ ਟਰੱਕ ਪੰਜ ਸੱਤ ਹੋਣ ਆਪਣੇ ਕੋਲੇ, ਬਜਰੀ ਦੇ ਹੋਣ, ਐਦਾਂ ਹੀ ਇੱਟਾਂ ਦੀਆਂ ਵੀਹ ਤੀਹ ਟਰੈਲੀਆਂ ਹੋਣ ਆਪਣੇ ਵਿਹੜੇ 'ਚ, ਫਿਰ ਆਪਾਂ ਉਸ ਬਿਲਡਿੰਗ ਨੂੰ ਸ਼ੁਰੂ ਕਰ ਦਾਂਗੇ ਜੀ। ਸਰੀਆ ਲੱਗਣਾ, ਇੱਕ ਫਲੋਰ ਆ ਜਿਹੜਾ ਉਹ ਚਾਲੀ ਲੱਖ ਰੁਪਏ ਦੇ ਵਿੱਚ ਤਿਆਰ ਹੁੰਦਾ ਸੰਗਤ ਜੀ। ਚਾਲੀ ਲੱਖ ਦੇ ਵਿੱਚ ਸੌ ਮੈਂਬਰ ਦੀ ਜਾਨ ਬਚਦੀ ਆ। ਆਪ ਜੀ ਸਮਝਦਾਰ ਹੋ ਵੀ ਸੌ ਮੈਂਬਰ ਕਿੰਨਾ ਕੀਮਤੀ ਆ ਆਪਣੇ ਲਈ। ਇਸ ਕਰਕੇ ਅਸੀਂ ਸੰਗਤ ਅੱਗੇ ਬੇਨਤੀ ਕਰਾਂਗੇ, ਜੋ ਵੀਰ ਵਿਦੇਸ਼ਾਂ ਦੇ ਵਿੱਚ ਨੇ, ਉਹ ਵੀ ਜਦੋਂ ਸੇਵਾ ਕਰਨਾ ਚਾਹੁੰਦੇ ਨੇ ਤਾਂ ਉਹ ਅੱਜ ਤੋਂ ਦਸ ਦਿਨ ਨੂੰ, ਪੰਦਰਾਂ ਦਿਨਾਂ ਨੂੰ ਕਿਸੇ ਨਾ ਕਿਸੇ ਭੈਣ ਭਰਾ ਦੀ ਡਿਊਟੀ ਲਾ ਕੇ ਤਾਂ ਲਚਕਾਣੀ ਪਿੰਡ Apna Farz Sewa Society ਦੇ ਵਿੱਚ ਬਿਲਡਿੰਗ ਮਟੀਰੀਅਲ ਪਹੁੰਚਦਾ ਕਰੋ ਜੀ। ਜਿਵੇਂ ਰੇਤਾ ਬਜਰੀ ਦੀ ਬਹੁਤ ਲੋੜ ਆ ਜੀ, ਇੱਟਾਂ ਦੀ ਬਹੁਤ ਲੋੜ ਆ, ਤਿੰਨੇ ਤਰ੍ਹਾਂ ਦੀਆਂ ਸੇਵਾਵਾਂ ਦੀ ਲੋੜ ਆ। ਆਪ ਜੀ ਇਦਾਂ ਪਹੁੰਚਦਾ ਕਰੋ ਤਾਂ ਜੋ ਆਪਾਂ ਵੱਡਾ ਹਾਲ ਬਣਾ ਕੇ ਸੌ ਮੈਂਬਰ ਨੂੰ ਹੋਰ ਰੱਖ ਸਕੀਏ ਜੀ। ਬਾਕੀ ਧੰਨਵਾਦ ਆਪ ਜੀ ਦਾ। ਤੁਸੀਂ ਪਿੱਛੇ ਕੇਸ ਦੇਖੇ ਜਿਹੜੇ ਆਪਾਂ ਇੱਕ ਘਰ ਦੇ ਵਿੱਚੋਂ ਤਿੰਨ ਮੈਂਬਰ ਲੈ ਕੇ ਆਏ ਛਡਾ ਕੇ, ਉਦਾਂ ਦੇ ਬਹੁਤ ਕੇਸ ਹੋਰ ਵੀ ਨੇ ਜਿਨ੍ਹਾਂ ਦੇ ਉੱਪਰ ਆਪਾਂ ਕੰਮ ਕਰ ਰਹੇ ਹਾਂ। ਆਪ ਜੀ ਦੇਖੋਗੇ ਕਿੱਦਾਂ ਉਹਨਾਂ ਦੀ ਜਾਨ ਬਚਣੀ ਆ ਔਰ ਕਿੱਦਾਂ ਉਹਨਾਂ ਦੇ ਘਰ ਲੱਭੇ ਜਾਣੇ ਨੇ ਜੀ। ਧੰਨਵਾਦ, ਹੱਸਦੇ ਵਸਦੇ ਰਹੋ। ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਦੇ ਵਿੱਚ ਇਹ ਆਸ਼ਰਮ ਆ। ਕਿਤੇ ਆਪ ਜੀ ਨੂੰ ਕੋਈ ਦਿਮਾਗੀ ਪਰੇਸ਼ਾਨ ਕੋਈ ਬੀਬੀ ਬਜ਼ੁਰਗ ਬੱਚਾ ਮਿਲਦਾ ਤਾਂ ਤੁਸੀਂ ਉਹਨਾਂ ਨੂੰ ਸਮਝਾਓ ਵੀ ਤੁਸੀਂ ਲਚਕਾਣੀ ਪਿੰਡ ਆਪਣਾ ਇਲਾਜ ਕਰਾ ਸਕਦੇ ਹੋ। ਇੱਥੇ ਇਸ ਟਾਈਮ ਆਪਣੇ ਕੋਲੇ ਇਹਨਾਂ ਸੌ ਮੈਂਬਰਾਂ ਤੋਂ ਇਲਾਵਾ ਸੱਤ ਸੌ ਤੋਂ ਪਲੱਸ ਮੈਂਬਰ ਨੇ ਜੀ ਜਿਨ੍ਹਾਂ ਦੀ ਦਵਾਈ ਚੱਲ ਰਹੀ ਆ। ਆਪ ਜੀ ਹੋਰ ਪਰਿਵਾਰਾਂ ਨੂੰ ਅਵੇਅਰ ਕਰੋ ਵੀ ਉਹ ਇੱਥੇ ਆਉਣ, ਉਹਨਾਂ ਦਾ ਇਲਾਜ ਜਿਹੜਾ ਸੰਸਥਾ ਵੱਲੋਂ ਕੀਤਾ ਜਾਣਾ, ਕਈ ਲੱਖਾਂ ਰੁਪਏ ਦੀ ਦਵਾਈ ਲੱਗਦੀ ਆ, ਉਹਦੇ ਵਿੱਚ ਵੀ ਸੰਗਤ ਜ਼ਰੂਰ ਸਪੋਰਟ ਕਰੇ ਤਾਂ ਜੋ ਆਪਾਂ ਜਿਹੜਾ ਸੱਤ ਅੱਠ ਸੌ ਬੰਦਾ ਦਵਾਈ ਲੈਂਦਾ ਉਹਨਾਂ ਦੀ ਦਵਾਈ ਕੰਟੀਨਿਊ ਚੱਲੇ ਤੇ ਹੋਰ ਜਿਹੜੇ ਘਰਾਂ 'ਚ ਲੋੜਵੰਦ ਮਰੀਜ਼ ਨੇ ਉਹਨਾਂ ਦਾ ਇਲਾਜ ਜਿਹੜਾ ਹੋ ਸਕੇ ਜੀ। ਧੰਨਵਾਦ, ਹੱਸਦੇ ਵਸਦੇ ਰਹੋ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਆਉਂਦੇ ਜਾਂਦੇ ਆਪ ਜੀ ਲਚਕਾਣੀ ਪਿੰਡ ਜ਼ਰੂਰ ਖੜ ਕੇ ਜਾਇਆ ਕਰੋ ਕਿਉਂਕਿ ਸਾਡਾ ਹੌਸਲਾ ਵੱਧਦਾ ਜੀ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।